Vaid Karmjit Singh Khadur Sahib ਦੇ ਨੇੜੇ Nagoke Morh. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ, ਇਹ ਵੀਡੀਓ ਭਲੇ ਵਾਲੀਆਂ ਜਰੂਰ ਸ਼ੇਅਰ ਕਰਿਆ ਕਰੋ। ਅੱਜ ਫੇਰ ਤੁਹਾਨੂੰ ਇੱਕ ਵੀਰ ਨਾਲ ਮਿਲਾਉਂਦੇ ਆ ਜਿਨ੍ਹਾਂ ਦਾ ਵਾਹਿਗੁਰੂ ਨੇ ਕਿਰਪਾ ਕੀਤੀ ਆ ਚਿੱਟੇ ਮੋਤੀਏ ਦਾ। ਹਾਂਜੀ ਵੀਰ ਜੀ, ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖਵਾਪੁਰ ਤੋਂ ਆਉਂਦੇ ਹਾਂ ਜੀ। ਮੇਰੇ ਨਾ ਬਹੁਤ ਚਿਰ ਦਾ ਹੀ ਚਿੱਟਾ ਮੋਤੀਆ, 3-4 ਸਾਲ ਹੋ ਗਏ ਜੀ, ਤੇ ਮੇਰੇ ਹੁਣ ਵੈਦ ਸਾਹਿਬ ਤੋਂ ਖੜਿਆ ਦਾਰੂ ਤੇ ਭੈਣ ਜੀ ਨੇ ਪਾ ਕੇ ਦਿੱਤਾ ਸੀ ਤੇ ਉਹਨਾਂ ਕਾਫੀ ਫਰਕ ਪੈ ਗਿਆ ਜੀ।
ਹਾਂਜੀ, ਦੋਵਾਂ ਅੱਖਾਂ ਦੇ ਵਿੱਚ ਇਹਦੇ ਵੀਰ ਦੇ ਚਿੱਟਾ ਮੋਤੀਆ ਸੀ ਤੇ ਇਸ ਵੇਲੇ ਇਹ ਕਹਿੰਦਾ ਵੀ ਮੈਨੂੰ ਪਹਿਲੀ ਵਾਰ ਹੀ ਇੱਕ ਸ਼ੀਸ਼ੀ ਖੜ ਕੇ ਪਾਈ ਆ ਤੇ ਬਹੁਤ ਜ਼ਿਆਦਾ ਫਰਕ ਆ ਇਹਨੂੰ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਦਾਰੂ ਆਪਣੇ ਕੋਲੋਂ ਬਿਲਕੁਲ ਚਿੱਟੇ ਤੇ ਕਾਲੇ ਮੋਤੀਏ ਦਾ ਫ੍ਰੀ ਮਿਲਦਾ ਵਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਇਹੋ ਜਿਹੇ ਸੰਗਤਾਂ।